ਭੇਦ ਭਰੇ ਹਾਲਾਤਾਂ ਵਿੱਚ ਏ ਕੇ ਸੰਤਾਲੀ ਨਾਲ ਗੋਲੀ ਲੱਗਣ ਨਾਲ ਹੈੱਡ ਕਾਂਸਟੇਬਲ ਦੀ ਹੋਈ ਮੌਤ। ਪੋਜੇਵਾਲ ਥਾਣਾ ਵਿੱਚ ਸੀ ਤੈਨਾਤ, ਪੇਸ਼ੀ ਲਈ ਮੁਲਜ਼ਮ ਨੂੰ ਲੈ ਕੇ ਆਏ ਸਨ। ਨਵਾਂ ਸ਼ਹਿਰ। ਜ਼ਿਲ੍ਹਾ ਨਵਾਂ ਸ਼ਹਿਰ ਦੀ ਨਵੀਂ ਬਣੀ ਕਚਹਿਰੀ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਕਚਹਿਰੀਆਂ ਵਿੱਚ ਗੋਲੀ ਚੱਲਣ ਦੀ ਆਵਾਜ਼ ਸਾਹਮਣੇ ਆਈ। ਪ੍ਰਾਪਤ ਜਾਣਕਾਰੀ ਅਨੁਸਾਰ ਪੁਲਿਸ ਅਧਿਕਾਰੀ ਜੋ ਕਿ ਥਾਣਾ ਪੋਜੇਵਾਲ ਵਿਖੇ ਤੈਨਾਤ ਸੀ, ਜਿਸ ਦਾ ਨਾਮ ਹਰਵਿੰਦਰ ਸਿੰਘ ਵਾਸੀ ਨੰਗਲ ਦਾ ਦੱਸਿਆ ਜਾ ਰਿਹਾ ਹੈ। ਜਦੋਂ ਅੱਜ ਉਹ ਇੱਕ ਮੁਲਜ਼ਮ ਨੂੰ ਪੇਸ਼ੀ ਦੌਰਾਨ ਕਚਹਿਰੀਆਂ ਵਿਖੇ ਲੈ ਕੇ ਆਉਂਦਾ ਹੈ, ਤਾਂ ਜਦੋਂ ਉਹ ਪੁਲਿਸ ਅਧਿਕਾਰੀ ਬਾਥਰੂਮ ਕਰਨ ਲਈ ਜਾਂਦਾ ਹੈ, ਤਾਂ ਲੋਕਾਂ ਮੁਤਾਬਕ ਏ ਕੇ ਸੰਤਾਲੀ ਜੋ ਕਿ ਪੁਲਿਸ ਅਧਿਕਾਰੀ ਦੇ ਕੋਲ ਸੀ, ਉਹ ਜਦੋਂ ਬਾਥਰੂਮ ਜਾਂਦਾ ਹੈ ਤਾਂ ਉਸ ਦਾ ਪੈਰ ਸਲਿੱਪ ਹੋਣ ਕਰਕੇ ਲੋਕਾਂ ਮੁਤਾਬਕ ਲੱਗਦਾ ਹੈ ਕਿ ਏ ਕੇ ਸੰਤਾਲੀ ਹਥਿਆਰ ਥੱਲੇ ਡਿੱਗ ਜਾਂਦਾ ਹੈ ਅਤੇ ਏ ਕੇ ਸੰਤਾਲੀ ਦਾ ਲੋਕ ਖੁੱਲ੍ਹਾ ਹੋ ਸਕਦਾ ਹੈ, ਜਿਸ ਦਾ ਜਿਸ ਨਾਲ ਗੋਲੀਆਂ ਮ- ਪੁਲਿਸ ਅਧਿਕਾਰੀ ਤੇ ਚੱਲ ਪਈਆਂ ਹੋਣਗੀਆਂ। ਲੋਕਾਂ ਦੇ ਮੁਤਾਬਕ ਚਾਰ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਆਈਆਂ ਸਨ ਅਤੇ ਹੈੱਡ ਕਾਂਸਟੇਬਲ ਦੇ ਮੱਥੇ ਵਿੱਚ ਗੋਲੀਆਂ ਵੱਜਣ ਨਾਲ ਖੋਪੜੀ ਉੱਪਰ ਛੱਤ ਨਾਲ ਜਾ ਲੱਗਦੀ ਹੈ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਨੂੰ ਸਰਕਾਰੀ ਹਸਪਤਾਲ ਨਵਾਂਸ਼ਹਿਰ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਹੈੱਡ ਕਾਂਸਟੇਬਲ ਦੀ ਮ੍ਰਿਤਕ ਦੇਹ ਨਵਾਂਸ਼ਹਿਰ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿਖੇ ਰਖਵਾ ਦਿੱਤੀ ਗਈ ਹੈ। ਨਵਾਂਸ਼ਹਿਰ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਨੂੰ ਗੰਭੀਰਤਾ ਨਾਲ ਲਿਆ ਹੈ। ਤੁਸੀਂ ਦੇਖ ਰਹੇ ਹੋ ਚੈਨਲ Eagle Eyes twenty-four। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਹਾਂਜੀ ਸਰ, ਇਹ ਕਿੱਦਾਂ ਵਾਕਿਆ ਕਿੱਦਾਂ ਹੋਇਆ?
ਦੇਖੋ ਜੀ, ਇਹ ਹੁਣੇ ਢਾਈ ਕੁ ਵਜੇ ਜੀ ਅਸੀਂ ਕੋਂਪਲ ਧੰਜਲ ਮੈਡਮ ਦੀ ਕੋਰਟ ਦੇ ਵਿੱਚ ਸੀਗੇ ਜੀ। ਜੁਵਨਾਈਲ ਦਾ ਕੇਸ ਚੱਲ ਰਿਹਾ ਸੀਗਾ ਜੀ। ਉਹਦੇ ਵਿੱਚ ਤਿੰਨ ਸੌ ਸੱਤ ਦੇ ਕੇਸ ਦੇ ਵਿੱਚ ਇਹ ਮੁਲਜ਼ਮਾਂ ਨੂੰ ਕਸਟਡੀ ਵਿੱਚੋਂ ਲੈ ਕੇ ਆਏ ਸੀਗੇ ਜੀ। ਤੇ ਇਹ ਦੋ ਜਣੇ ਸੀਗੇ, ਇੱਕ ਮੁਲਾਜ਼ਮ ਜਿਹੜਾ ਸੀ ਹਰਵਿੰਦਰ ਸਿੰਘ ਇਹ ਜੀ, ਇਹ ਉੱਥੇ ਆ ਕੇ ਕਾਫੀ ਮਤਲਬ ਪਹਿਲੇ ਬਾਹਰ ਘੁੰਮਦਾ ਰਿਹਾ ਜੀ, ਉਸ ਤੋਂ ਬਾਅਦ ਵਾਸ਼ਰੂਮ 'ਚ ਗਿਆ ਜੀ ਇਹ, ਤੇ ਕਾਫੀ ਆਵਾਜ਼ ਆਈ ਆ। ਅਸੀਂ ਕੋਰਟ ਦੇ ਵਿੱਚ ਸੁਣੀ ਕਿ ਉੱਥੇ ਆਵਾਜ਼ ਕਾਫੀ ਜ਼ਿਆਦਾ ਆਈ ਹੈ। ਅਸੀਂ ਸੋਚਿਆ ਸ਼ਾਇਦ ਕੋਈ ਇੱਥੇ ਕੰਸਟਰਕਸ਼ਨ ਦਾ ਵਰਕ ਚੱਲ ਰਿਹਾ ਤੇ ਕੋਈ ਟੀਨਾਂ ਵਗੈਰਾ ਡਿੱਗੀਆਂ। ਤੇ ਬਾਹਰ ਜਾ ਕੇ ਜਦ ਅਸੀਂ ਕੋਰਟ ਕੋਰਟ ਤੋਂ ਬਾਹਰ ਜਾ ਕੇ ਵਾਸ਼ਰੂਮਾਂ ਨੂੰ ਦੇਖਿਆ ਜੀ, ਤੇ ਉੱਥੇ ਧੂੰਆਂ ਜਿਹਾ ਹੋਇਆ ਸੀ ਕਾਫੀ ਜ਼ਿਆਦਾ। ਅਸੀਂ ਅੰਦਰ ਨੂੰ ਗਏ ਤਾਂ ਉੱਥੇ ਇਸ ਬੰਦੇ ਦੀ ਡੈੱਡ ਬੋਡੀ ਪਈ ਸੀਗੀ ਜੀ। ਲੱਗ ਰਿਹਾ ਹੈ ਕਿ ਇਹ ਬੰਦਾ ਉੱਥੇ ਵਾਸ਼ਰੂਮ ਗਿਆ ਸੀ ਤੇ ਉੱਥੇ ਸ਼ਾਇਦ ਡਿੱਗ ਗਿਆ ਜੀ, ਤੇ ਇਹਦੇ ਗੋਲੀਆਂ ਜਿਹੜੀਆਂ ਲੱਗੇ, ਚਾਰ ਰੌਂਡ ਉੱਥੇ ਜਿਹੜੇ ਆ ਲੱਗੇ ਮਿਲੇ ਜੀ ਵਾਸ਼ਰੂਮ ਦੇ ਵਿੱਚ।
ਕਿਹੜੀ ਜਗ੍ਹਾ ਲੱਗੇ ਉਹਦੇ ਗੋਲੀ, ਕਿੱਥੇ ਲੱਗੀ ਆ?
ਉਹਦੇ ਸਿਰ ਦੇ ਵਿੱਚ ਇੱਥੇ ਕੰਨਪੱਟੀ ਤੇ ਜੀ, ਸਿਰ ਤੇ, ਤੇ ਉੱਪਰ ਫਿਰ ਉਹ ਨਿਕਲ ਗਏ ਜੀ, ਛੱਤ ਤੇ ਲੱਗੇ ਹੋਏ ਚਾਰ ਰੌਂਡ।
ਤੁਹਾਨੂੰ ਕੀ ਲੱਗਦਾ ਵੀ ਜਿਹੜੀ ਇਹ ਰਾਈਫਲ ਉਹਦੀ ਧਰਤੀ ਤੇ ਡਿੱਗ ਕੇ ਵੱਜੀ ਆ ਜਾਂ ਕਿੱਦਾਂ ਕਿ ਡਾਇਰੈਕਟ ਉਹਨੇ ਆਪ ਕਰਿਆ?
ਨਹੀਂ, ਅਸੀਂ ਜੋ ਦੇਖਣ ਤੋਂ ਇਹ ਲੱਗ ਰਿਹਾ ਕਿ ਉਹ ਵਾਸ਼ਰੂਮ ਗਿਆ ਸੀਗਾ ਜੀ ਬੰਦਾ, ਤੇ ਉਹ ਥੜੀ ਤੇ ਖੜੇ ਕਿਤੇ ਡਿੱਗਿਆ ਤੇ ਉਹਦੇ ਰਾਈਫਲ ਜਿਹੜੀ ਉਹਦੇ ਸਿਰ ਤੇ ਲੱਗ ਗਈ ਜੀ ਗੋਲੀ ਜੀ ਉਹਨਾਂ ਦੀ।
ਤੇ ਇਹ ਕਿਹੜੀ ਜਗ੍ਹਾ ਲੱਗਾ ਸੀਗਾ ਇਹ?
ਇਹ ਇਹ ਜਿਹੜਾ ਬੰਦਾ ਸੀਗਾ ਪੋਜੇਵਾਲ ਥਾਣੇ ਦਾ ਸੀਗਾ ਜੀ, ਤੇ ਅੱਜ ਜਿਹੜਾ ਸੀ ਇਹ ਕਸਟਡੀ ਦੇ ਵਿੱਚ ਲੈ ਕੇ ਆਏ ਸੀ, ਹਰਵਿੰਦਰ ਸਿੰਘ ਦਾ ਨਾਮ ਸੀਗਾ ਜੀ। ਠੀਕ ਹੈ।
Thank you.
ਠੀਕ ਹੈ।
परिसर से ही हमें मैसेज आया था कि पोजेवाल थाने में हमारे senior constable Harvinder Singh posted हैं, उनकी डेथ हो गई है। इमीडिएटली हम सिविल हॉस्पिटल उनको शिफ्ट किया। अभी मौत का कारण और सारा कुछ वेरिफिकेशन चल रही है, अकॉर्डिंगली ब्रीफ किया जाए।
ਸਰ, ਪੋਸਟਿੰਗ ਕਿੱਥੇ ਸੀ ਇਹਨਾਂ ਦੀ?
ਪੋਸਟਿੰਗ ਇਹਨਾਂ ਦੀ ਐਸਐਚਓ ਪੋਸਟਿੰਗ ਸੀ ਇਹਨਾਂ ਦੀ ਪੋਚੇਵਾਲ ਥਾਣੇ ਦੇ ਵਿੱਚ।
ਪੋਚੇਵਾਲ।
रैंक क्या है मैडम इसका?
Senior constable Harvinder Singh.
Senior constable
ਹਾਂਜੀ।
ਇੱਥੇ ਪੇ- ਪੇਸ਼ੀ ਦੌਰਾਨ ਇੱਥੇ ਇਹਨਾਂ ਦੀ ਮੌਤ ਹੋਈ?
ਹਾਂਜੀ, ਇਹ ਪੇਸ਼ੀ ਡਿਊਟੀ ਤੇ ਆਏ ਹੋਏ ਸੀ ਤੇ ਸਾਨੂੰ ਕੋਰਟ ਕੰਪਲੈਕਸ ਤੋਂ ਹੀ ਇੱਥੋਂ ਮੈਸੇਜ ਆਇਆ, ਸਾਡੇ ਹੋਰ ਵੀ ਮੁਲਾਜ਼ਮ ਇੱਥੇ ਹਾਜ਼ਰ ਸੀ ਕਿ ਇਹਨਾਂ ਦੀ ਡੈਥ ਹੋ ਗਈ ਹੈ ਤੇ ਇਮੀਡੀਏਟਲੀ ਇਹਨਾਂ ਨੂੰ ਫਿਰ ਅਸੀਂ ਹਸਪੀਟਲ ਵਿੱਚ ਸ਼ਿਫਟ ਕੀਤਾ ਤੇ ਅੱਗੇ ਵੈਰੀਫਿਕੇਸ਼ਨ ਚੱਲ ਰਹੀ ਹੈ।
ਜੀ।
ਮੈਡਮ, ਡੈਥ ਕਿੱਦਾਂ ਡੈਥ ਹੋਈ ਹੈ? ਕਿਸ ਤਰ੍ਹਾਂ? ਕੋਈ ਡਿਪਰੈਸ਼ਨ ਵਿੱਚ ਗੋਲੀ ਚਲਾਇਆ, ਕਿੱਦਾਂ ਕੀਤਾ ਇਹਨਾਂ ਨੇ?
ਹਲੇ ਸਾਰਾ ਕੁਛ- ਹਲੇ ਸਭ ਕੁਝ ਵੈਰੀਫਾਈ ਕਰ ਰਹੇ ਹਾਂ। ਸਾਰਾ ਕੁਝ ਜਦੋਂ ਵੈਰੀਫਾਈ ਕਰ ਲਿਆ ਜਾਏਗਾ, ਫਿਰ ਤੁਹਾਨੂੰ ਦੱਸ
ਬੋਡੀ ਕਿੱਥੇ ਮਿਲੀ ਆਪਾਂ ਨੂੰ?
ਕੋਰਟ ਕੰਪਲੈਕਸ ਦੇ ਵਿੱਚ।
ਬਾਥਰੂਮ 'ਚ ਕਿ ਬਾਹਰ?
ਹਾਂਜੀ।
ਬਾਥਰੂਮ 'ਚ।
ਹਾਂਜੀ।
ਠੀਕ।